ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਵੀ ਪਰਮੇਸ਼ਰ ਜੀ ਮਨ ਦੇ ਵਿੱਚ ਕੋਈ ਵਿਚਾਰ ਲਿਆਉਂਦੇ ਨੇ ਕਿ ਅੱਜ ਸੰਗਤ ਦੇ ਨਾਲ ਇਹ ਸਾਂਝ ਪਾਈ ਜਾਵੇ, ਤਾਂ ਦਾਸੀ ਉਹੀ ਸਾਂਝ ਪਾਉਂਦੀ ਹੈ। ਅੱਜ ਹੀ ਪਰਮੇਸ਼ਰ ਜੀ ਨੇ ਮਨ ਦੇ ਵਿੱਚ ਇਹ ਖਿਆਲ ਲਿਆਂਦਾ ਕਿ ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰੀਏ। ਵਾਹਿਗੁਰੂ ਜੀ। ਇਹ ਗੱਲ ਇਸ ਤਰ੍ਹਾਂ ਹੈ ਜੀ ਕਿ ਜਿਸ ਤਰ੍ਹਾਂ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਿਲਕੁਲ ਸਿੱਧਾ ਤੇ ਸਾਫ਼ ਗੁਰਬਾਣੀ ਰਾਹੀਂ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ ਸਾਰੀ ਪਰਮੇਸ਼ਰ ਦੇ ਦਰ ਘਰ ਦੀ ਗੱਲ ਦੱਸੀ ਆ, ਪਰ ਫਿਰ ਵੀ ਅਸੀਂ ਉਹ ਜੋ ਸਾਨੂੰ ਉਪਦੇਸ਼ ਹੈ, ਜੋ ਸਾਨੂੰ ਸਿੱਖਿਆ ਹੈ, ਨਾ ਤੇ ਅਸੀਂ ਉਹਨੂੰ ਪੜ੍ਹਨ ਸੁਣਨ ਦੀ ਕੋਸ਼ਿਸ਼ ਕਰਦੇ ਹਾਂ, ਨਾ ਹੀ ਉਹਦੇ 'ਤੇ ਅਮਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਨੂੰ ਕਿਤੋਂ ਕੋਈ ਮਤਲਬ ਕੀਤਾ ਕਰਾਇਆ ਸਭ ਕੁਛ ਮਿਲ ਜਾਏ, ਸਾਡੇ ਲਈ ਸਭ ਕੁਛ ਕੋਈ ਠੀਕ ਕਰ ਦੇ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਰਹੇ ਨਾ, ਸਾਰੇ ਸੁੱਖ ਸਾਨੂੰ ਮਿਲ ਜਾਣ, ਸਾਰੀ ਧਨ ਦੌਲਤ ਸਾਨੂੰ ਮਿਲ ਜਾਏ, ਸਾਡਾ ਕੋਈ ਕੰਮ ਨਾ ਖਰਾਬ ਹੋਏ, ਸਾਨੂੰ ਕੋਈ ਤਕਲੀਫ ਨਾ ਆਏ, ਸਾਨੂੰ ਕੋਈ ਦੁੱਖ ਦਰਦ ਨਾ ਹੋਏ, ਪਰ ਸਾਡੇ ਲਈ ਇਹ ਕੋਈ ਕਰ ਦੇਵੇ, ਹੈ ਨਾ। ਇਸੇ ਲਈ ਅਸੀਂ ਕਿਸੇ ਬਾਬਿਆਂ ਕੋਲ ਫਿਰਦੇ ਹਾਂ, ਕਿਸੇ ਆਸ਼ਰਮਾਂ 'ਚ ਤੁਰੇ ਫਿਰਦੇ ਹਾਂ, ਕਦੇ ਕਿਤੇ ਜਾਂਦੇ ਹਾਂ, ਕੋਈ ਧਾਗੇ ਤਵੀਤ ਕਰਾਉਂਦੇ ਹਾਂ, ਕਦੇ ਕਿਸੇ ਲਈ ਕੁਛ ਮਾੜਾ ਕਰਾਉਂਦੇ ਹਾਂ, ਹੈ ਨਾ, ਮਤਲਬ ਬਹੁਤ ਤਰ੍ਹਾਂ ਦਾ ਕੁਛ ਚੱਲਿਆ ਹੋਇਆ। ਪਰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਅਸੀਂ ਖੈਰ ਅੱਗੇ ਤੇ ਇਹ ਸੀਗੇ ਪਿਛਲੇ ਸਮਿਆਂ ਦੇ ਵਿੱਚ ਤੇ ਸਕੂਲਾਂ 'ਚ ਨਹੀਂ ਸੀ ਜਾਂਦੇ, ਪੜ੍ਹਨਾ ਨਹੀਂ ਸੀ ਆਉਂਦਾ, ਕੁਛ ਸਮਝ ਨਹੀਂ ਸੀ। ਹੁਣ ਤੇ ਜੇ ਕਹਿ ਲਈਏ, ਸ਼ਾਇਦ ਮਤਲਬ ਮੈਨੂੰ ਪੂਰੇ ਅੰਕੜੇ ਤੇ ਨਹੀਂ ਪਤਾ, ਅੰਦਾਜ਼ੇ ਨਾਲ ਹੀ ਕਹਿ ਰਹੀ ਹਾਂ ਕਿ ਅੱਸੀ ਨੱਬੇ ਪ੍ਰਤੀਸ਼ਤ ਆਪਾਂ ਸਾਰੇ ਸਕੂਲਾਂ ਵਿੱਚ ਗਏ ਹਾਂ, ਸਾਨੂੰ ਘੱਟ ਤੋਂ ਘੱਟ ਗੁਰਮੁਖੀ ਤੇ ਪੜ੍ਹਨੀ ਆਉਂਦੀ ਆ ਨਾ, ਜਿਹਦੇ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਸੀਂ ਪੜ੍ਹ ਸਕਦੇ ਹਾਂ। ਚਲੋ ਜੇ ਪੜ੍ਹ ਨਹੀਂ ਸਕਦੇ, ਅਸੀਂ ਸੁਣ ਸਕਦੇ ਹਾਂ, ਕਿਸੇ ਨੂੰ ਦੱਸ ਸਕਦੇ ਹਾਂ, ਪੁੱਛ ਸਕਦੇ ਹਾਂ। ਅੱਜ ਕੱਲ੍ਹ ਤਾਂ ਤਕਰੀਬਨ ਸੱਤਰ ਪ੍ਰਤੀਸ਼ਤ ਲੋਕਾਂ ਕੋਲ ਫੋਨ ਵੀ ਹੈਗੇ ਨੇ ਸੰਗਤ ਕੋਲ, ਹੈ ਨਾ। ਪਰ ਸਾਡੇ ਮਨ ਦੇ ਵਿੱਚ ਇਹ ਇੱਧਰ ਨੂੰ ਸਾਡਾ ਮਨ ਚੱਲਦਾ ਹੀ ਨਹੀਂ ਹੈ ਕਿ ਅਸੀਂ ਆਪਣੇ ਗੁਰੂ 'ਤੇ ਵਿਸ਼ਵਾਸ ਕਰੀਏ, ਅਸੀਂ ਆਪਣੇ ਗੁਰੂ 'ਤੇ ਭਰੋਸਾ ਕਰੀਏ। ਸਿੱਧੇ ਤੇ ਸਾਫ਼-ਸਾਫ਼ ਪਾਤਸ਼ਾਹ ਨੇ ਕਿਹਾ ਕਿ ਸਰਬ ਰੋਗ ਕਾ ਔਖਦ ਨਾਮ, ਹੈ ਨਾ, ਕਿ ਸਾਰੇ ਹੀ ਰੋਗਾਂ ਦੀ ਦਵਾਈ ਨਾਮ ਹੈ।
ਅਸੀਂ ਨਾਮ ਜਪਣਾ ਹੀ ਨਹੀਂ ਸ਼ੁਰੂ ਕਰਦੇ, ਉਹਦਾ ਨਾਮ ਅਸੀਂ ਸਿਮਰਦੇ ਹੀ ਨਹੀਂ ਹੈਗੇ, ਅਸੀਂ ਉਹਦੇ ਲਈ ਵਕਤ ਕੱਢਦੇ ਹੀ ਨਹੀਂ ਹੈਗੇ। ਮਤਲਬ ਸਾਡੇ ਲਈ ਸ਼ਾਇਦ ਮੈਂ ਗਲਤ ਨਾ ਹੋਵਾਂ ਕਿ ਪਰਮੇਸ਼ਰ ਦੇ ਲਈ ਅਸਲ ਦੇ ਵਿੱਚ ਪੰਜ ਦਸ ਮਿੰਟ ਕੱਢਣੇ ਵੀ ਔਖੇ ਹੋਏ ਨੇ। ਬਾਕੀ ਇਹ ਵੀ ਹੈ ਕਿ ਸਾਨੂੰ ਤਾਂ ਪਾਤਸ਼ਾਹ ਨੇ ਕਿਹਾ ਕਿ ਉੱਠਦਿਆਂ, ਬੈਠਦਿਆਂ, ਚੱਲਦਿਆਂ, ਫਿਰਦਿਆਂ, ਕੰਮ ਕਰਦਿਆਂ, ਰਾਹ ਜਾਂਦਿਆਂ ਹੀ ਜਪ ਲਈਏ। ਇਹ ਵੀ ਨਹੀਂ ਕਿਹਾ ਕਿ ਅਸੀਂ ਸਮਾਧੀ ਲਾ ਕੇ ਬੈਠਣਾ, ਅਸੀਂ ਕੰਮ ਛੱਡ ਕੇ ਬੈਠਣਾ। ਪਰ ਸਾਡੀ ਸੋਚ ਹੀ ਇਸ ਤਰ੍ਹਾਂ ਦੀ ਬਣ ਗਈ ਆ। ਬੜਾ ਕਈ ਦਫਾ ਦੁੱਖ ਹੁੰਦਾ। ਜਿਸ ਤਰ੍ਹਾਂ ਹੁਣ ਦੇਖੀਏ, ਕਾਫੀ ਮਤਲਬ ਇਸ ਤਰ੍ਹਾਂ ਦੇ ਗੁਰਮੁਖ ਜਨ ਨੇ ਜਿਨ੍ਹਾਂ ਦੀਆਂ ਕੋਈ ਇੱਥੇ ਆਪਣੇ ਯੂਟਿਊਬ 'ਤੇ ਉਹਨਾਂ ਨੇ ਆਪਣੇ ਮਤਲਬ ਬਹੁਤ ਚੰਗੇ ਵਿਚਾਰ ਦਿੱਤੇ ਹੋਏ ਨੇ। ਪਤਾ ਨਹੀਂ ਨੌ ਨੌ ਦਸ ਦਸ ਸਾਲ ਤੋਂ ਉਹਨਾਂ ਨੇ ਯੂਟਿਊਬ 'ਤੇ ਪਾਏ ਹੋਏ ਨੇ, ਉਹਨਾਂ ਨੂੰ ਕੋਈ ਸੁਣਦਾ ਹੀ ਨਹੀਂ ਗਾ। ਉਹਨਾਂ ਦੇ ਮਸਾਂ ਕੋਈ ਦੋ ਸੌ, ਤਿੰਨ ਸੌ, ਹਜ਼ਾਰ ਇਸ ਤਰ੍ਹਾਂ ਦੇ ਵਿਊਜ਼ ਨੇ, ਸਾਲਾਂ ਸਾਲਾਂ ਤੋਂ, ਦਸ ਦਸ ਸਾਲਾਂ ਤੋਂ ਪਈਆਂ ਨੇ। ਪਰ ਜਿਹੜਾ ਕੋਈ ਕਹਿੰਦਾ ਕਿ ਮੇਰੇ ਤੇ ਅੰਦਰ ਅਨਹਦ ਨਾਦ ਵੱਜਦਾ, ਕੋਈ ਕਹਿੰਦਾ ਮੈਨੂੰ ਇਸ ਤਰ੍ਹਾਂ ਲਾਈਟ ਦਿਸ ਗਈ, ਕੋਈ ਕਹਿੰਦਾ ਮੈਂ ਇੱਥੇ ਬੈਠਾ ਉੱਥੋਂ ਕੀ ਹੋ ਰਿਹਾ ਇਹ ਦੱਸ ਦੇਣਾ, ਜਿਹੜੇ ਇੱਦਾਂ ਦੀਆਂ ਚੀਜ਼ਾਂ ਨੇ ਉਹ ਪਤਾ ਨਹੀਂ ਕਿੰਨੇ ਮਿਲੀਅਨਸ ਮਿਲੀਅਨਸ ਉਹਨਾਂ ਦੇ ਵਿਊਜ਼ ਬਣਦੇ ਨੇ। ਗੁਰਬਾਣੀ ਸਾਨੂੰ ਦੱਸਦੀ ਆ ਕਿ ਜਿਹੜਾ ਪਾਉਂਦਾ ਉਹੀ ਛਪਾਉਂਦਾ, ਜਿਹਨੇ ਪਾ ਲਿਆ ਉਹਨੇ ਛਪਾ ਲਿਆ, ਉਹ ਬਾਹਰ ਆਉਣਾ ਹੀ ਨਹੀਂ ਚਾਹੁੰਦਾ, ਉਹ ਰੌਲਾ ਪਾਉਣਾ ਹੀ ਨਹੀਂ ਚਾਹੁੰਦਾ। ਇਹ ਤੇ ਅੰਦਰ ਦੀ ਖੇਡ ਆ, ਤੁਸੀਂ ਕਿਹਨੂੰ ਦਿਖਾ ਦੋਗੇ ਅੰਦਰ ਦੀ ਖੇਡ? ਜੇ ਇਸ ਤਰ੍ਹਾਂ ਦੀ ਗੱਲ ਹੁੰਦੀ ਫਿਰ ਪਾਤਸ਼ਾਹ ਕਿਉਂ ਕਹਿੰਦੇ ਵੀ ਅੰਦਰ ਦੀ ਖੇਡ ਆ? ਇਹ ਮਨ ਦੀਆਂ ਅੱਖਾਂ ਨਾਲ ਦਿਸਦੀ ਆ। ਸਾਡੇ ਵਿੱਚ ਤਬਦੀਲੀਆਂ ਆਉਂਦੀਆਂ ਨੇ, ਸਾਡੇ ਸੁਭਾਅ ਬਦਲਦੇ ਨੇ, ਸਾਡੇ ਪੰਜੇ ਵਿਕਾਰ ਘਟਦੇ ਨੇ। ਇੱਦਾਂ ਦੀਆਂ ਗੱਲਾਂ ਤੇ ਬਹੁਤ ਕੋਈ ਪਤਾ ਨਹੀਂ ਕੋਈ ਵਿਰਲਾ ਜਨ ਹੀ ਕਰਦਾ। ਬਾਕੀ ਦੂਸਰੀਆਂ ਗੱਲਾਂ ਸਾਰੇ ਕਰਦੇ ਨੇ ਕਿ ਅਸੀਂ ਮਤਲਬ ਜਿਹਦੇ ਵਿੱਚ ਹੈ ਕਿ ਰਿੱਧੀਆਂ ਸਿੱਧੀਆਂ ਦੀਆਂ ਗੱਲਾਂ, ਜਿਹੜੇ ਰਿੱਧੀਆਂ ਸਿੱਧੀਆਂ 'ਚ ਅਟਕ ਕੇ ਉਹ ਤੇ ਪਰਮੇਸ਼ਰ ਨੂੰ ਪਾ ਹੀ ਨਹੀਂ ਸਕਦੇ। ਗੁਰਬਾਣੀ ਸਾਫ਼ ਦੱਸਦੀ ਆ, ਜਿਹਨੇ ਉਹਨੂੰ ਪਾ ਲਿਆ ਉਹ ਰਿੱਧੀਆਂ ਸਿੱਧੀਆਂ ਕਰਦਾ ਨਹੀਂ ਗਾ। ਪਰ ਅਸੀਂ ਫਿਰ ਵੀ ਉਲਝੇ ਪਏ ਹਾਂ, ਬਹੁਤ ਉਲਝੇ ਪਏ ਹਾਂ ਕਿ ਸਾਨੂੰ ਸੱਚ ਦਾ ਪਤਾ ਹੀ ਨਹੀਂ ਹੈ, ਝੂਠ ਦੇ ਪਿੱਛੇ ਹੀ ਅਸੀਂ ਲੱਗੇ ਹੋਏ ਹਾਂ। ਕਈ ਦਫਾ ਮਨ ਦੇ ਵਿੱਚ ਆਉਂਦਾ ਕਿ ਕੋਈ ਸੱਚ ਸੁਣਨਾ ਹੀ ਨਹੀਂ ਚਾਹੁੰਦਾ, ਅਤੇ ਜੇ ਕਿਸੇ ਨੂੰ ਦੱਸੋ, ਅਗਲਾ ਸੋਚਦਾ ਵੀ ਪਤਾ ਨਹੀਂ ਸ਼ਾਇਦ ਇਹ ਕੋਈ ਝੂਠ ਹੀ ਬੋਲ ਰਹੇ ਨੇ। ਕਿ ਸਾਰਾ ਜੋ ਸੱਤਰ ਅੱਸੀ ਨੱਬੇ ਪਰਸੈਂਟ YouTube ਭਰੀ ਪਈ ਹੈ ਇਸ ਤਰ੍ਹਾਂ ਦੇ, ਹਰ ਕੋਈ ਉੱਠ ਕੇ ਧਾਰਮਿਕ ਪ੍ਰਚਾਰ ਦੀ ਆਡੀਓ ਪਾਉਣ ਲੱਗ ਗਿਆ, ਵੀਡੀਓ ਪਾਉਣ ਲੱਗ ਗਿਆ। ਜਿਹੜੇ ਅਸਲ ਦੇ ਵਿੱਚ ਹੈ ਉਹਨਾਂ ਨੂੰ ਕੋਈ ਸੁਣ ਹੀ ਨਹੀਂ ਰਿਹਾ। ਇਹ ਇੱਕ ਪੈਸਾ ਬਣਾਉਣ ਦਾ ਜ਼ਰੀਆ ਸ਼ੁਰੂ ਹੋ ਗਿਆ। ਮਤਲਬ ਕੀਰਤਨ ਦੇ ਕਿੰਨੇ ਕਿੰਨੇ, ਉਹੀ ਕੀਰਤਨ ਦੇ ਕਿੰਨੇ ਕਿੰਨੇ ਕੋਈ ਵੀ ਚੁੱਕ ਕੇ ਪਾ ਦਿੰਦਾ, ਕਿੰਨੇ ਉਹਦੇ ਚੈਨਲ ਬਣੇ ਹੋਏ ਨੇ। ਅਸੀਂ ਅਸਲ ਦੇ ਵਿੱਚ ਜੋ ਬੰਦਗੀ ਹੈ, ਅਸਲ ਦੇ ਵਿੱਚ ਜੋ ਭਗਤੀ ਹੈ, ਉਸ ਮਾਰਗ ਨੂੰ ਭੁੱਲ ਗਏ ਹਾਂ। ਜਦੋਂ ਅਸੀਂ ਉਸ ਸਿੱਧੇ ਰਸਤੇ 'ਤੇ ਪੈ ਗਏ ਤਾਂ ਸਾਡਾ ਪੰਜਾਹ ਪਰਸੈਂਟ ਦੁੱਖ ਤੇ ਉੱਦਾਂ ਹੀ ਖਤਮ ਹੋ ਜਾਣਾ, ਜਿਸ ਦਿਨ ਸਾਨੂੰ ਰਸਤਾ ਸਿੱਧਾ ਪਤਾ ਲੱਗ ਗਿਆ। ਜਦੋਂ ਕਿ ਹੈ ਸਿੱਧਾ, ਮੇਰੇ ਗੁਰੂ ਨੇ ਸਾਨੂੰ ਸਿੱਧਾ ਰਸਤਾ ਦਿਖਾਇਆ। ਕੋਈ ਹੈ ਨਹੀਂ ਪੱਧਰਾ, ਮਤਲਬ ਕੋਈ ਇੱਦਾਂ ਦੀ ਰੁਕਾਵਟ ਨਹੀਂ ਹੈ ਰਸਤੇ 'ਚ। ਜੇ ਕਹਿੰਦੇ ਕੋਈ ਕੁਰਾਹੇ ਪਿਆ ਹੋਇਆ ਉਹ ਮੰਜ਼ਿਲ 'ਤੇ ਨਹੀਂ ਪਹੁੰਚੂਗਾ, ਪਰ ਜੋ ਕੋਈ ਸਿੱਧੇ ਰਾਹ ਪਹੁ- ਪਿਆ ਹੋਇਆ ਉਹ ਇੱਕ ਦਿਨ ਪਹੁੰਚ ਜਾਏਗਾ। ਆਓ ਆਪਾਂ ਅਰਦਾਸ ਕਰੀਏ ਕਿ ਗੁਰੂ ਪਾਤਸ਼ਾਹ ਸਾਨੂੰ ਸਿੱਧੇ ਰਸਤੇ 'ਤੇ ਪਾ, ਸਾਨੂੰ ਗੁਰਬਾਣੀ ਨਾਲ ਜੋੜ, ਸਾਨੂੰ ਨਾਮ ਨਾਲ ਜੋੜ, ਅਸੀਂ ਕਿਸੇ ਭੁਲੇਖਿਆਂ 'ਚ ਨਾ ਰਹੀਏ, ਅਸੀਂ ਭਟਕਦੇ ਨਾ ਫਿਰੀਏ, ਅਸੀਂ ਤੇਰੇ ਦਰ ਦਾ ਆਸਰਾ ਲਈਏ, ਤੇਰੇ ਦਰ ਦੀ ਓਟ ਲਈਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।